ਇਹ ਕਹਾਣੀ ਹੈ ਇੱਕ ਅਜਿਹੇ ਪੰਜਾਬੀ ਪਰਿਵਾਰ ਦੀ ਜਿਸ ਨੇ ਆਪਣੀ ਜ਼ਿੰਦਗੀ ਦੇ ਬਾਰਾਂ ਸਾਲ ਕੈਨੇਡਾ ਵਿੱਚ ਬਿਤਾਏ, ਮਿਹਨਤ ਕੀਤੀ, ਸੁਪਨੇ ਸਜਾਏ, ਪਰ ਫਿਰ ਵੀ ਉਹਨਾਂ ਨੂੰ ਦੇਸ਼ ਛੱਡਣ ਲਈ ਮਜਬੂਰ ਕੀਤਾ ਗਿਆ। ਜਰਾ ਸੋਚੋ, ਤੁਸੀਂ ਇੱਕ ਵਿਦੇਸ਼ੀ ਮੁਲਕ ਵਿੱਚ ਆਪਣਾ ਘਰ ਬਣਾਉਂਦੇ ਹੋ, ਆਪਣੇ ਬੱਚਿਆਂ ਨੂੰ ਉੱਥੇ ਵੱਡਾ ਕਰਦੇ ਹੋ, ਦੋਸਤ ਬਣਾਉਂਦੇ ਹੋ ਅਤੇ ਫਿਰ ਇੱਕ ਦਿਨ ਤੁਹਾਨੂੰ ਕਿਹਾ ਜਾਵੇ ਕਿ ਤੁਹਾਨੂੰ ਸਭ ਕੁਝ ਛੱਡ ਕੇ ਵਾਪਸ ਜਾਣਾ ਪਵੇਗਾ। ਇਹ ਦਰਦਨਾਕ ਹਰਕਤ ਸ਼ਰਮਾ ਪਰਿਵਾਰ ਨਾਲ ਵਾਪਰੀ। ਰਾਜਿੰਦਰ ਸ਼ਰਮਾ ਅਤੇ ਉਸਦੀ ਪਤਨੀ ਸੁਰਜੀਤ ਕੌਰ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸਨ। ਰਾਜਿੰਦਰ ਇੱਕ ਮਿਹਨਤੀ ਕਿਸਾਨ ਸੀ, ਪਰ ਖੇਤੀਬਾੜੀ ਤੋਂ ਆਮਦਨ ਘੱਟ ਸੀ, ਜਿਸ ਕਾਰਨ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ ਸਨ। ਉਹਨਾਂ ਦੇ ਦੋ ਛੋਟੇ ਬੱਚੇ ਸਨ, ਇੱਕ ਮੁੰਡਾ ਅਤੇ ਇੱਕ ਕੁੜੀ, ਜਿਨ੍ਹਾਂ ਲਈ ਉਹ ਚੰਗੀ ਸਿੱਖਿਆ ਅਤੇ ਇੱਕ ਖੁਸ਼ਹਾਲ ਭਵਿੱਖ ਚਾਹੁੰਦੇ ਸਨ, ਜੋ ਕਿ ਹਰ ਇੱਕ ਮਾਂ-ਬਾਪ ਚਾਹੁੰਦਾ ਹੈ। ਰਾਜਿੰਦਰ ਨੇ ਸੁਣਿਆ ਸੀ ਕਿ ਕੈਨੇਡਾ ਵਿੱਚ ਮਿਹਨਤੀ ਲੋਕਾਂ ਲਈ ਬਹੁਤ ਮੌਕੇ ਹਨ। ਬਿਹਤਰ ਜ਼ਿੰਦਗੀ ਦੀ ਆਸ ਵਿੱਚ ਉਸ ਨੇ ਇੱਕ ਵੱਡਾ ਫੈਸਲਾ ਲਿਆ। ਉਸ ਨੇ ਆਪਣੀ ਜ਼ਮੀਨ ਵੇਚੀ, ਕਰਜ਼ਾ ਲਿਆ ਅਤੇ ਆਪਣੇ ਪਰਿਵਾਰ ਨੂੰ ਕੈਨੇਡਾ ਲੈ ਜਾਣ ਦੀ ਤਿਆਰੀ ਕੀਤੀ। ਸੁਰਜੀਤ ਕੌਰ ਨੂੰ ਸ਼ੁਰੂ ਵਿੱਚ ਡਰ ਲੱਗਾ, ਪਰ ਉਸ ਨੇ ਵੀ ਆਪਣੇ ਪਤੀ ਦਾ ਸਾਥ ਦਿੱਤਾ। ਉਹਨਾਂ ਨੇ ਸਾਰੇ ਪੈਸੇ ਇਕੱਠੇ ਕੀਤੇ, ਵੀਜ਼ੇ ਲਈ ਅਰਜ਼ੀ ਦਿੱਤੀ ਅਤੇ ਆਪਣੇ ਛੋਟੇ ਬੱਚਿਆਂ ਨਾਲ ਇੱਕ ਅਜਨਬੀ ਦੇਸ਼ ਵੱਲ ਰਵਾਨਾ ਹੋ ਗਏ। ਇਹ ਫੈਸਲਾ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਕਦਮ ਸੀ। ਉੱਥੇ ਉਹਨਾਂ ਨੂੰ ਸਭ ਕੁਝ ਨਵੇਂ ਸਿਰ ਤੋਂ ਸਿੱਖਣਾ ਪੈਣਾ ਸੀ। ਕੈਨੇਡਾ ਪਹੁੰਚਣ ਤੇ ਠੰਡ ਨੇ ਉਹਨਾਂ ਦਾ ਸਵਾਗਤ ਕੀਤਾ। ਉਹਨਾਂ ਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਸੀ ਅਤੇ ਸਭ ਕੁਝ ਨਵਾਂ ਲੱਗ ਰਿਹਾ ਸੀ। ਰਾਜਿੰਦਰ ਨੇ ਤੁਰੰਤ ਇੱਕ ਫੈਕਟਰੀ ਵਿੱਚ ਲੰਬੇ ਘੰਟਿਆਂ ਲਈ ਮਜ਼ਦੂਰੀ ਸ਼ੁਰੂ ਕੀਤੀ। ਸੁਰਜੀਤ ਨੇ ਵੀ ਘਰ ਸੰਭਾਲਿਆ ਅਤੇ ਬਾਅਦ ਵਿੱਚ ਇੱਕ ਸਥਾਨਕ ਦੁਕਾਨ ਵਿੱਚ ਪਾਰਟ ਟਾਈਮ ਕੰਮ ਸ਼ੁਰੂ ਕੀਤਾ। ਬੱਚਿਆਂ ਨੇ ਵੀ ਹੌਲੀ-ਹੌਲੀ ਅੰਗਰੇਜ਼ੀ ਸਿੱਖੀ ਅਤੇ ਸਕੂਲ ਵਿੱਚ ਦੋਸਤ ਬਣਾਏ। ਪਰਿਵਾਰ ਨੇ ਸੱਭਿਆਚਾਰਕ ਅੰਤਰਾਂ ਅਤੇ ਮੁਸ਼ਕਿਲਾਂ ਦਾ ਸਾਹਮਣਾ ਇਕੱਠੇ ਕੀਤਾ। ਉਹਨਾਂ ਨੂੰ ਲੱਗਣ ਲੱਗਾ ਕਿ ਹੁਣ ਇੱਥੇ ਆਪਣੀ ਜਗ੍ਹਾ ਬਣਾ ਲੈਣਗੇ। ਉਹਨਾਂ ਦੇ ਮਨ ਵਿੱਚ ਇੱਕ ਸੁਪਨਾ ਸੀ ਕਿ ਉਹ ਜਲਦੀ ਹੀ ਆਪਣਾ ਘਰ ਖਰੀਦਣਗੇ ਅਤੇ ਕੈਨੇਡਾ ਵਿੱਚ ਪੱਕੇ ਤੌਰ ਤੇ ਰਹਿਣਗੇ। ਬਾਰਾਂ ਸਾਲਾਂ ਵਿੱਚ ਉਹਨਾਂ ਦੀ ਮਿਹਨਤ ਰੰਗ ਲਿਆਈ। ਰਾਜਿੰਦਰ ਹੁਣ ਫੈਕਟਰੀ ਵਿੱਚ ਬਿਹਤਰ ਨੌਕਰੀ ਵਾਲਾ ਵਰਕਰ ਬਣ ਗਿਆ ਸੀ। ਸੁਰਜੀਤ ਪੂਰੇ ਸਮੇਂ ਲਈ ਕੰਮ ਕਰਨ ਲੱਗੀ ਸੀ। ਯਾਨੀ ਕਿ ਪਤੀ ਪਤਨੀ ਦੋਨੋਂ ਹੀ ਬਹੁਤ ਵਧੀਆ ਕੰਮ ਕਰਦੇ ਸੀ। ਉਹਨਾਂ ਨੇ ਆਪਣੀ ਬਚਤ ਨਾਲ ਇੱਕ ਛੋਟਾ ਜਿਹਾ ਘਰ ਖਰੀਦ ਲਿਆ। ਬੱਚੇ ਵੱਡੇ ਹੋ ਗਏ ਸਨ ਅਤੇ ਸਕੂਲ ਵਿੱਚ ਚੰਗਾ ਪ੍ਰਦਰਸ਼ਨ ਕਰ ਰਹੇ ਸਨ।
ਉਹਨਾਂ ਨੇ ਕੈਨੇਡੀਅਨ ਸੱਭਿਆਚਾਰ ਨੂੰ ਅਪਣਾ ਲਿਆ ਸੀ, ਪਰ ਆਪਣੀ ਪੰਜਾਬੀ ਪਛਾਣ ਨੂੰ ਵੀ ਬਰਕਰਾਰ ਰੱਖਿਆ। ਉਹ ਗੁਰਦੁਆਰੇ ਜਾਂਦੇ ਅਤੇ ਕਮਿਊਨਿਟੀ ਵਿੱਚ ਸਰਗਰਮ ਰਹਿੰਦੇ ਸਨ। ਹਰ ਕਿਸੇ ਨੂੰ ਲੱਗਦਾ ਸੀ ਕਿ ਹੁਣ ਉਹਨਾਂ ਦੀਆਂ ਮੁਸ਼ਕਲਾਂ ਖਤਮ ਹੋ ਗਈਆਂ ਹਨ। ਉਹਨਾਂ ਨੇ ਪਰਮਾਨੈਂਟ ਰੈਜ਼ੀਡੈਂਟ ਲਈ ਅਰਜ਼ੀ ਦਿੱਤੀ ਅਤੇ ਉਹਨਾਂ ਨੂੰ ਪੂਰਾ ਭਰੋਸਾ ਸੀ ਕਿ ਉਹ ਜਲਦੀ ਹੀ ਕੈਨੇਡਾ ਦੇ ਨਾਗਰਿਕ ਬਣ ਜਾਣਗੇ। ਪਰ ਇੱਕ ਦਿਨ ਸਭ ਕੁਝ ਬਦਲ ਗਿਆ। ਸ਼ਰਮਾ ਪਰਿਵਾਰ ਨੂੰ ਇਮੀਗ੍ਰੇਸ਼ਨ ਅਥਾਰਟੀ ਤੋਂ ਇੱਕ ਚਿੱਠੀ ਮਿਲੀ। ਉਸ ਵਿੱਚ ਲਿਖਿਆ ਸੀ ਕਿ ਉਹਨਾਂ ਦੀ ਪਰਮਾਨੈਂਟ ਰੈਜ਼ੀਡੈਂਸੀ ਦੀ ਅਰਜ਼ੀ ਜਿਹੜੀ ਹੈ, ਉਹ ਰੱਦ ਹੋ ਗਈ ਹੈ। ਕਾਰਨ ਸੀ ਇੱਕ ਤਕਨੀਕੀ ਗਲਤੀ, ਸ਼ਾਇਦ ਉਹਨਾਂ ਦੇ ਪੁਰਾਣੇ ਵੀਜ਼ੇ ਦੇ ਦਸਤਾਵੇਜ਼ਾਂ ਵਿੱਚ ਹੋਈ ਗੜਬੜ ਸੀ। ਉਹਨਾਂ ਨੂੰ ਤੀਹ ਦਿਨਾਂ ਦੇ ਅੰਦਰ ਅੰਦਰ ਕੈਨੇਡਾ ਛੱਡਣ ਲਈ ਕਿਹਾ ਗਿਆ। ਰਜਿੰਦਰ ਅਤੇ ਸੁਰਜੀਤ ਨੂੰ ਵਿਸ਼ਵਾਸ ਨਹੀਂ ਹੋਇਆ। ਉਹਨਾਂ ਨੇ ਸੋਚਿਆ ਸੀ ਕਿ ਉਹ ਸਾਰੇ ਕਾਨੂੰਨੀ ਤਰੀਕੇ ਨਾਲ ਇੱਥੇ ਰਹਿ ਰਹੇ ਹਨ। ਉਹਨਾਂ ਦੇ ਬੱਚਿਆਂ, ਜੋ ਕਿ ਕੈਨੇਡਾ ਵਿੱਚ ਪੈਦਾ ਹੋਏ ਅਤੇ ਵੱਡੇ ਹੋਏ ਸਨ, ਲਈ ਇੱਕ ਖਬਰ ਹੋਰ ਵੀ ਦੁਖਦਾਈ ਸੀ। ਸੁਰਜੀਤ ਰੋਣ ਲੱਗੀ, "ਸਾਡੇ ਬੱਚਿਆਂ ਦਾ ਕੀ ਬਣੂਗਾ? ਅਸੀਂ ਇੰਨੀ ਮਿਹਨਤ ਕੀਤੀ ਅਤੇ ਹੁਣ ਸਭ ਕੁਝ ਖਤਮ ਹੋ ਗਿਆ।" ਰਜਿੰਦਰ ਨੇ ਤੁਰੰਤ ਇੱਕ ਵਕੀਲ ਨਾਲ ਸੰਪਰਕ ਕੀਤਾ ਅਤੇ ਅਪੀਲ ਦਾਇਰ ਕੀਤੀ। ਇਸ ਲੜਾਈ ਵਿੱਚ ਸਮਾਂ ਅਤੇ ਬਹੁਤ ਸਾਰਾ ਪੈਸਾ ਲੱਗ ਰਿਹਾ ਸੀ। ਪਰਿਵਾਰ ਨੇ ਆਪਣੀ ਸਾਰੀ ਬਚਤ ਅਤੇ ਕਾਨੂੰਨੀ ਕਾਰਵਾਈ ਵਿੱਚ ਲਗਾ ਦਿੱਤੀ। ਕਮਿਊਨਿਟੀ ਨੇ ਵੀ ਉਹਨਾਂ ਦਾ ਸਾਥ ਦਿੱਤਾ। ਕਈ ਲੋਕਾਂ ਨੇ ਪਟੀਸ਼ਨਾਂ ਸ਼ੁਰੂ ਕੀਤੀਆਂ, ਪਰ ਕਾਨੂੰਨ ਸਖਤ ਸੀ। ਰਜਿੰਦਰ, ਸੁਰਜੀਤ ਅਤੇ ਉਹਨਾਂ ਦੇ ਬੱਚਿਆਂ ਨੇ ਦਿਨ ਰਾਤ ਚਿੰਤਾ ਵਿੱਚ ਬਿਤਾਏ। ਆਖਿਰਕਾਰ ਅਪੀਲ ਦਾ ਫੈਸਲਾ ਆ ਗਿਆ। ਅਪੀਲ ਰੱਦ ਹੋ ਗਈ ਸੀ। ਉਹਨਾਂ ਨੂੰ ਕੈਨੇਡਾ ਛੱਡਣਾ ਪਵੇਗਾ। ਸਾਰੇ ਸੁਪਨੇ ਟੁੱਟ ਗਏ ਸਨ। ਰਜਿੰਦਰ ਨੇ ਆਪਣੇ ਘਰ ਵੱਲ ਦੇਖਿਆ। ਉੱਥੇ ਉਹਨਾਂ ਨੇ ਬਾਰਾਂ ਸਾਲ ਬਿਤਾਏ ਸਨ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੁਰਜੀਤ ਨੇ ਬੱਚਿਆਂ ਨੂੰ ਗਲੇ ਲਗਾਇਆ ਅਤੇ ਕਿਹਾ, "ਅਸੀਂ ਇਕੱਠੇ ਹਾਂ, ਇਹ ਸਭ ਤੋਂ ਵੱਡੀ ਗੱਲ ਹੈ।" ਉਹਨਾਂ ਨੂੰ ਆਪਣਾ ਸਾਰਾ ਸਮਾਨ, ਘਰ, ਗੱਡੀ ਵੇਚਣੀ ਪਈ। ਦੋਸਤਾਂ ਨੇ ਉਹਨਾਂ ਲਈ ਵਿਦਾਇਗੀ ਪਾਰਟੀ ਰੱਖੀ। ਉੱਥੇ ਸਭ ਨੇ ਰੋ ਰੋ ਕੇ ਉਹਨਾਂ ਨੂੰ ਅਲਵਿਦਾ ਕਿਹਾ। ਆਖਰੀ ਦਿਨ ਉਹ ਏਅਰਪੋਰਟ ਗਏ ਅਤੇ ਆਪਣੇ ਬਾਰਾਂ ਸਾਲਾਂ ਦੀ ਜ਼ਿੰਦਗੀ ਨੂੰ ਪਿੱਛੇ ਛੱਡ ਕੇ ਪੰਜਾਬ ਲਈ ਉਡਾਨ ਭਰੀ। ਪੰਜਾਬ ਵਾਪਸ ਪਹੁੰਚਣਾ ਸ਼ਰਮਾ ਪਰਿਵਾਰ ਲਈ ਇੱਕ ਨਵੀਂ ਚੁਣੌਤੀ ਸੀ। ਉਹ ਇੱਕ ਛੋਟੇ ਜਿਹੇ ਘਰ ਵਿੱਚ ਰਹਿਣ ਲੱਗੇ। ਰਜਿੰਦਰ ਨੇ ਫਿਰ ਤੋਂ ਖੇਤੀ ਸ਼ੁਰੂ ਕੀਤੀ। ਸੁਰਜੀਤ ਨੇ ਘਰ ਸੰਭਾਲਿਆ ਤੇ ਛੋਟੇ-ਮੋਟੇ ਕੰਮ ਸ਼ੁਰੂ ਕੀਤੇ।
ਬੱਚਿਆਂ ਲਈ ਇਹ ਸਭ ਤੋਂ ਵੱਡਾ ਝਟਕਾ ਸੀ। ਉਹ ਕੈਨੇਡਾ ਦੀ ਜ਼ਿੰਦਗੀ ਤੋਂ ਇੱਕ ਅਜਿਹੇ ਪਿੰਡ ਵਿੱਚ ਆ ਗਏ ਸਨ ਜਿੱਥੇ ਉਹਨਾਂ ਦਾ ਕੋਈ ਦੋਸਤ ਨਹੀਂ ਸੀ। ਪੰਜਾਬੀ ਸਿੱਖਣ ਅਤੇ ਨਵੇਂ ਮਾਹੌਲ ਵਿੱਚ ਢਲਣ ਵਿੱਚ ਉਹਨਾਂ ਨੂੰ ਸਮਾਂ ਲੱਗਾ। ਉਹ ਅਕਸਰ ਉਦਾਸ ਹੋ ਜਾਂਦੇ ਅਤੇ ਆਪਣੇ ਪੁਰਾਣੇ ਦੋਸਤਾਂ ਨੂੰ ਯਾਦ ਕਰਦੇ। ਪਰ ਰਜਿੰਦਰ ਅਤੇ ਸੁਰਜੀਤ ਨੇ ਹੌਸਲਾ ਨਹੀਂ ਹਾਰਿਆ। ਉਹਨਾਂ ਨੇ ਕਿਹਾ, ਇਹ ਸਾਡਾ ਦੇਸ਼ ਹੈ, ਅਸੀਂ ਇੱਥੇ ਵੀ ਆਪਣੀ ਜਗ੍ਹਾ ਬਣਾ ਲਵਾਂਗੇ। ਹੌਲੀ-ਹੌਲੀ ਪਰਿਵਾਰ ਨੇ ਪੰਜਾਬੀ ਜੀਵਨ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਅਤੇ ਮੁਸ਼ਕਿਲਾਂ ਦਾ ਸਾਹਮਣਾ ਇਕੱਠੇ ਕੀਤਾ। ਸ਼ਰਮਾ ਪਰਿਵਾਰ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਕਾਨੂੰਨੀ ਜਾਣਕਾਰੀ ਜ਼ਰੂਰੀ। ਵਿਦੇਸ਼ ਜਾਣ ਤੋਂ ਪਹਿਲਾਂ ਉਸ ਦੇਸ਼ ਦੇ ਕਾਨੂੰਨ ਨੂੰ ਚੰਗੀ ਤਰ੍ਹਾਂ ਸਮਝੋ। ਇੱਕ ਛੋਟੀ ਜਿਹੀ ਗਲਤੀ ਸਾਰੀ ਮਿਹਨਤ ਤੇ ਪਾਣੀ ਫੇਰ ਸਕਦੀ ਹੈ। ਮੁਸ਼ਕਲ ਸਮੇਂ ਵਿੱਚ ਪਰਿਵਾਰ ਹੀ ਸਭ ਤੋਂ ਵੱਡੀ ਤਾਕਤ ਹੁੰਦਾ ਹੈ। ਸ਼ਰਮਾ ਪਰਿਵਾਰ ਨੇ ਹਰ ਮੁਸ਼ਕਲ ਵਿੱਚ ਇਕੱਠੇ ਰਹਿਣ ਦਾ ਸਬਕ ਸਿਖਾਇਆ। ਜ਼ਿੰਦਗੀ ਅਨਿਸ਼ਚਿਤ ਹੈ, ਪਰ ਜੇ ਅਸੀਂ ਹਿੰਮਤ ਨਾ ਹਾਰੀਏ ਤਾਂ ਹਰ ਮੁਸ਼ਕਲ ਤੋਂ ਬਾਅਦ ਇੱਕ ਨਵੀਂ ਸ਼ੁਰੂਆਤ ਕਰ ਸਕਦੇ ਹਾਂ। ਹਾਰ ਤਾਂ ਉਦੋਂ ਹੁੰਦੀ ਹੈ ਜਦੋਂ ਅਸੀਂ ਲੜਨਾ ਛੱਡ ਦਿੰਦੇ ਹਾਂ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਨੂੰ ਦੱਸਿਓ ਤੇ ਜੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।